ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘਾਂ ਨੂੰ ਦਾਸ ਅੱਜ ਬੇਨਤੀ ਕਰਦਾ ਹੈ, ਅੱਜ ਇੱਕ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਚੌਵੀ ਹੈ, ਜੋ ਬੀਤੇ ਦਿਨੀ ਬਹੁਤ ਹੀ ਸਤਿਕਾਰਯੋਗ ਸਮਾਜ ਦੇ, ਸੰਗਤਾਂ ਦੇ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਔਰ ਭਾਈ ਭਾਨਾ ਸਿੰਘ ਸਿੱਧੂ, ਜੋ ਬੜੇ ਅੱਛੇ ਕਲਾਕਾਰ ਵੀ ਹੈ ਅਤੇ ਸਮਾਜ ਸੇਵੀ ਵੀ ਹੈ, ਉਹਨਾਂ ਨੂੰ ਸਰਕਾਰ ਵੱਲੋਂ ਕਹਿ ਲਓ ਜਾਂ ਪ੍ਰਸ਼ਾਸਨ ਵੱਲੋਂ ਕਹਿ ਲਓ ਜਾਂ ਉਹਨਾਂ ਲੋਕਾਂ ਵੱਲੋਂ ਕਹਿ ਲਓ ਜਿਨ੍ਹਾਂ ਲੋਕਾਂ ਦੇ ਉਹ ਔਰ ਖਿਲਾਫ ਚੱਲ ਰਿਹਾ ਸੀ। ਖਿਲਾਫ ਕਹਿਣ ਤੋਂ ਭਾਵ ਵੀ ਜੋ ਏਜੰਟਾਂ ਦੇ ਰੂਪ ਵਿੱਚ ਗਰੀਬਾਂ ਦੀ, ਲੋੜਵੰਦ ਬੰਦਿਆਂ ਦੀ ਦਿੱਤੀ ਹੋਈ ਮਾਇਆ ਨੂੰ ਦੱਬ ਰਹੇ ਸਨ ਔਰ ਉਹ ਬੰਦੇ, ਉਹਨਾਂ ਬੰਦਿਆਂ ਦੇ ਖਿਲਾਫ ਭਾਈ ਭਾਨਾ ਸਿੰਘ ਭਾਨਾ ਸਿੰਘ ਸਿੱਧੂ ਨੇ ਇੱਕ ਬਹੁਤ ਵੱਡੀ ਜੰਗ ਛੇੜੀ, ਜਿਹਦੇ ਵਿੱਚ ਦੋ ਕਰੋੜ ਦੇ ਲਗਭਗ ਮਾਇਆ ਲੋਕਾਂ ਦੀ, ਉਹਨਾਂ ਲੋਕਾਂ ਦੀ ਜਿਹੜੇ ਲੋੜਵੰਦ ਸਨ, ਜਿਨ੍ਹਾਂ ਨੇ ਆਪਣੀ ਕਿਸੇ ਨੇ ਜ਼ਮੀਨ ਗਹਿਣੇ ਕੀਤੀ, ਕਿਸੇ ਨੇ ਜ਼ਮੀਨ ਬੈਕ ਕੀਤੀ, ਕਿਸੇ ਨੇ ਕੋਈ ਪਲਾਟ ਵੇਚਿਆ, ਕਿਸੇ ਨੇ ਸੋਨਾ ਵੇਚਿਆ। ਹਰ ਕੋਈ ਬੰਦਾ ਚਾਹੁੰਦਾ ਅੱਜ ਕਿ ਸਾਡਾ ਪੁੱਤ, ਸਾਡੀ ਧੀ ਵਿਦੇਸ਼ ਵਿੱਚ ਜਾਵੇ ਤੇ ਬੇਰੁਜ਼ਗਾਰ ਨੌਜਵਾਨ ਲੜਕੇ ਲੜਕੀਆਂ ਜਦੋਂ ਇੱਧਰ ਕੋਈ ਕੰਮ ਨਹੀਂ ਮਿਲਦਾ ਤਾਂ ਉਹ ਸੋਚਦੇ ਆ ਚਲੋ ਵਿਦੇਸ਼ ਵਿੱਚ ਜਾ ਕੇ ਦਸ ਰੁਪਈਏ ਕਮਾ ਲਈਏ। ਤਾਂ ਵਿਦੇਸ਼ ਵਿੱਚ ਜਾਣ ਦੇ ਬਾਬਤ ਏਜੰਟਾਂ ਨੂੰ ਮਿਲਦੇ ਆ, ਏਜੰਟ ਗਾਹਾਂ। ਔਰ ਮੈਂ ਏਜੰਟਾਂ ਦੇ ਬਾਬਤ ਵੀ ਇੱਥੇ ਗੱਲ ਥੋੜ੍ਹੀ ਜਿਹੀ ਕਰ ਜਾਵਾਂ ਕਿ ਸਾਰੇ ਕਿਸੇ ਵੀ ਕੰਮ ਵਿੱਚ ਪੈ ਜਾਓ, ਸਾਰੇ ਲੋਕ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਜੇ ਏਜੰਟ ਕਹੀਏ, ਸਾਰੇ ਏਜੰਟ ਚੰਗੇ ਨਹੀਂ, ਸਾਰੇ ਮਾੜੇ। ਜਿਹੜੇ ਚੰਗਾ ਕੰਮ ਕਰਦੇ ਆ ਉਹਨਾਂ ਦਾ ਧੰਨਵਾਦ। ਜਿਹੜੇ ਲੋੜਵੰਦਾਂ ਦੀ ਮਾਇਆ ਨੂੰ ਲੈ ਕੇ ਔਰ ਆਪਣੇ ਖੀਸੇ ਵਿੱਚ ਪਾ ਕੇ ਮੁੜ ਕੇ ਉਹਨਾਂ ਦਾ ਕੰਮ ਨਹੀਂ ਕਰਕੇ ਦਿੰਦੇ, ਇਹੋ ਜਿਹੇ ਲੋਕਾਂ ਦੇ ਖਿਲਾਫ ਭਾਈ ਭਾਨਾ ਸਿੰਘ ਸਿੱਧੂ ਨੇ ਜੰਗ ਵਿੱਢੀ, ਉਹ ਕਿਤੇ ਰਾਸ ਨਹੀਂ ਆਈ ਤੇ ਔਰ ਭਾਨਾ ਸਿੰਘ ਸਿੱਧੂ ਤੇ ਮਾੜੇ ਲੋਕਾਂ ਨੇ ਪਰਚੇ ਕਰਵਾਏ। ਇੱਕ ਪਰਚਾ ਕਰਵਾਇਆ, ਦੋ ਕਰਵਾਏ, ਤਿੰਨ ਕਰਵਾਏ, ਚਾਰ ਕਰਵਾਏ, ਹੁਣ ਤਾਂ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਹੋ ਗਏ ਹੋਣੇ। ਔਰ ਪਿਛਲੇ ਦਿਨੀ ਔਰ ਪਿੰਡ ਕੋਟ ਦੁੰਨਾ ਵਿਖੇ ਬਹੁਤ ਵੱਡਾ ਇਕੱਠ ਹੋਇਆ। ਦਿੱਲੀ ਤੱਕ ਦੇ, ਜਲੰਧਰ ਤੱਕ ਦੇ, ਲੁਧਿਆਣੇ ਤੱਕ ਦੇ, ਅਟਾਰੀ ਬਾਰਡਰ ਤੱਕ ਦੇ, ਰਾਜਸਥਾਨ, ਹਰਿਆਣਾ, ਪਤਾ ਨਹੀਂ ਕਿੱਥੋਂ ਕਿੱਥੋਂ ਉੱਥੇ ਲੋਕ, ਸਾਡੀਆਂ ਸੰਗਤਾਂ ਆਈਆਂ ਭਾਨੇ ਸਿੱਧੂ ਦੇ ਹੱਕ ਵਿੱਚ। ਤੇ ਕਿਤੇ ਨਾ ਕਿਤੇ ਮੇਰਾ ਖਿਆਲ ਹੈ ਵੀ ਸਾਰੇ ਆਗੂ ਸਾਹਿਬਾਨਾਂ ਦਾ ਉੱਥੇ ਬੜਾ ਇੱਕ ਸਿਰ ਉੱਚਾ ਹੋਇਆ ਕਿ ਚਲੋ ਇੰਨਾ ਕੁ ਤਾਂ ਧੰਨਵਾਦ ਹੈ ਸੰਗਤਾਂ ਦਾ ਵੀ ਸੱਚਾਈ ਨਾਲ ਖੜਦੀਆਂ ਨੇ। ਦਾਸ ਬੇਨਤੀ ਕਰਦਾ ਗੁਰਮੁਖੋ ਕਿ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਦਾਸ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਹੈ। ਜਿੰਨੇ ਵੀ ਸਮਾਜ ਸੇਵੀ ਸਿੰਘ ਨੇ, ਭਾਵੇਂ ਉਹ ਕੋਈ ਵੀ ਹੈ, ਸਾਰਿਆਂ ਦਾ ਧੰਨਵਾਦ। ਜਿਹੜੇ ਨੌਜਵਾਨ ਲੜਕੇ ਲੜਕੀਆਂ ਹਨ, ਉਹਨਾਂ ਦਾ ਵੀ ਧੰਨਵਾਦ ਹੈ, ਜਿਹੜੇ ਔਰ ਕੋਟ ਦੁੰਨੇ ਵੱਡੇ ਇਕੱਠ ਦੇ ਵਿੱਚ ਪਹੁੰਚੇ। ਸਾਡੇ ਬਾਈ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਸੀ। ਦਾਸ ਦਾ ਇਹ ਮੰਨਣਾ ਕਿ ਸਰਕਾਰਾਂ ਨੇ ਕਹਿ ਲਓ ਜਾਂ ਪ੍ਰਸ਼ਾਸਨ ਨੇ ਕਹਿ ਲਓ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਔਰ ਕਿਤੇ ਵੀ ਇਹ ਨਾਂ ਨਾ ਚਮਕਾ ਜੇ ਜਾਂ ਇੱਦਾਂ ਨਾ ਹੋ ਜੇ ਜਾਂ ਫਲਾਨਾ ਹੋ ਜੇ, ਉਹ ਯਾਤਰਾ ਨੂੰ ਫੇਲ ਕਰਨ ਵਾਸਤੇ ਇਹ ਸਰਕਾਰਾਂ ਨੇ ਚੱਕਣ ਚੱਕਿਆ ਤੇ ਭਾਨੇ ਸਿੱਧੂ ਨੂੰ ਪਾਸੇ ਕਰਕੇ ਉਹਨਾਂ ਨੂੰ ਉਲਝਾਤਾ, ਜੇਲ੍ਹਾਂ ਵਿੱਚ ਬੰਦ ਕਰਤਾ। ਕਿਤੇ ਨਾ ਕਿਤੇ ਹੁਣ ਨਿਸ਼ਾਨਾ, ਦੂਜਾ ਨਿਸ਼ਾਨਾ ਮੇਰਾ ਖਿਆਲ ਹੈ ਹੋ ਸਕਦਾ ਵੀ ਲੱਖੇ ਸਿਧਾਣੇ ਤੇ ਹੋਵੇ ਜਾਂ ਹੋਰ ਬੜੇ ਸਿੰਘ ਨੇ ਹਨਾ, ਜਿਹੜੇ ਪੰਜਾਬ ਪੰਜਾਬੀਅਤ ਬਚਾਓ ਨੂੰ ਮੁੱਖ ਰੱਖ ਕੇ ਅੱਗੇ ਲੱਗ ਕੇ ਤੁਰੇ ਹੋਏ ਨੇ, ਜਿਵੇਂ ਜਗਦੀਪ ਰੰਧਾਵਾ ਹੋ ਗਿਆ ਸਾਡੇ ਬਾਈ ਤੇ ਹੋਰ ਬੜੇ ਇਦਾਂ ਦੇ ਸਿੰਘ ਨੇ, ਤੇ ਜਿਹੜੇ ਆਏ ਦਿਨ ਬ ਦਿਨ ਕੋਈ ਨਾ ਕੋਈ ਪੰਜਾਬ ਦੇ ਹੱਕ ਵਿੱਚ, ਨਸ਼ਿਆਂ ਤੋਂ ਬਚਾਉਣ ਦੇ ਹੱਕ ਵਿੱਚ, ਪੰਜਾਬੀ ਗੁਰਮੁਖੀ ਭਾਸ਼ਾ ਜਿਹੜੀ ਗੁਰੂਆਂ ਦੇ ਮੁਖ ਵਿੱਚੋਂ ਨਿਕਲੀ ਹੋਈ ਭਾਸ਼ਾ, ਉਹਨੂੰ ਬਚਾਉਣ ਦੇ ਹੱਕ ਵਿੱਚ ਕੋਈ ਨਾ ਕੋਈ ਵੀਡੀਓ ਆਡੀਓ ਪਾਉਂਦੇ ਰਹਿੰਦੇ ਨੇ ਔਰ ਯਾਤਰਾ ਕਰਦੇ ਰਹਿੰਦੇ ਨੇ। ਇਸ ਕਰਕੇ ਪਿਆਰਿਓ, ਪਰ ਉਹ ਯਾਤਰਾ ਕਿਤੇ ਨਾ ਕਿਤੇ ਜਿੱਦਾਂ ਦਾ ਇਹ ਭਾਨੇ ਸਿੰਘ ਸਿੱਧੂ ਵਾਲਾ ਕੰਮ ਸਟਾਰਟ ਹੋਇਆ, ਉਹ ਯਾਤਰਾ ਬਾਈ ਲੱਖੇ ਸਿੰਘ ਸਿਧਾਣੇ ਨੂੰ ਰੋਕਣੀ ਪੈ ਗਈ। ਤੇ ਹੁਣ ਜਿਹੜਾ ਲੱਖੇ ਸਿੰਘ ਸਿਧਾਣੇ ਬਾਈ ਵੱਲੋਂ ਤੇ ਹੋਰ ਸਿੰਘਾਂ ਵੱਲੋਂ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਾਲ ਦਿੱਤੀ ਗਈ ਹੈ ਕਿ ਵੱਧ ਤੋਂ ਵੱਧ ਸੰਗਤਾਂ ਔਰ ਸੰਗਰੂਰ ਆਓ। ਦਾਸ ਵੀ ਇਹ ਬੇਨਤੀ ਕਰਦਾ ਸੰਗਤਾਂ ਦੇ, ਨੌਜਵਾਨਾਂ ਦੇ ਚਰਨਾਂ ਵਿੱਚ ਕਿ ਗੁਰਮੁਖੋ, ਸੱਚ ਜੇ ਇਦਾਂ ਦਬਣ ਲੱਗ ਗਿਆ ਤਾਂ ਕਿਤੇ ਨਾ ਕਿਤੇ ਹਾਲਾਤ ਬੜੇ ਮਾੜੇ ਹੋਣੇ ਆ ਸਾਡੇ ਸਿੰਘਾਂ ਦੇ, ਨੌਜਵਾਨ ਵੀਰਾਂ ਦੇ, ਲੜਕੇ ਲੜਕੀਆਂ ਦੇ। ਇਸ ਕਰਕੇ ਸੱਚ ਨੂੰ ਆਪਾਂ ਸਮਝਣ ਦੇ ਲਈ ਸੰਗਰੂਰ ਵਿਖੇ ਤਿੰਨ ਤਰੀਕ ਨੂੰ, ਤਿੰਨ ਫਰਵਰੀ ਦੋ ਹਜ਼ਾਰ ਚੌਵੀ ਨੂੰ ਆਪਾਂ ਸਾਰੇ ਉੱਥੇ ਚੱਲ ਕੇ ਸਾਡੇ ਬਾਈ ਭਾਨੇ ਸਿੱਧੂ ਦਾ, ਭਾਨਾ ਸਿੰਘ ਸਿੱਧੂ ਕਲਾਕਾਰ ਬਾਈ ਦਾ ਆਪਾਂ ਸਾਥ ਦਈਏ ਤੇ ਉਹਨੂੰ ਔਰ ਬਿਨਾਂ ਕਿਤੇ ਸ਼ਰਤ ਤੋਂ ਔਰ ਬਿਨਾਂ ਜ਼ਮਾਨਤ ਤੋਂ ਆਪਾਂ ਰਿਹਾ ਕਰਾ ਕੇ ਭਾਨੇ ਬਾਈ ਨੂੰ ਲੈ ਕੇ ਆਈਏ। ਇੰਨੀਆਂ ਕੁ ਬੇਨਤੀਆਂ। ਦਾਸ ਇੱਧਰ ਸੰਗਤਾਂ ਨੂੰ ਬੇਨਤੀ ਕਰਦਾ ਕਿ ਮੈਂ ਕੁਝ ਕੁ ਵਿਸ਼ੇਸ਼ ਕਰਕੇ ਸਿੰਘਾਂ ਦੇ ਨਾਲ ਬੇਨਤੀ ਵੀ ਕੀਤੀ ਹੈ ਕਿ ਆਪਾਂ ਉੱਥੇ ਸੰਗਤਾਂ ਦਾ ਲੰਗਰ ਦਾ ਪ੍ਰਬੰਧ ਵੀ ਕਰੀਏ ਕੋਈ। ਮੇਰੀ ਆਪਣੀ ਨਿੱਜੀ ਸੋਚ ਹੈ ਇਹ ਜੇ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਜ਼ਰੂਰ ਸਾਥ ਦਿਓ ਪਿੰਡਾਂ ਵਾਲੇ। ਤੇ ਮੈਂ ਕੁਝ ਕੁ ਸੰਗਤਾਂ ਦੇ ਨਾਲ ਬੇਨਤੀ ਵੀ ਕੀਤੀ ਹੈ, ਵਿਚਾਰ ਵੀ ਕੀਤੀ ਹੈ ਵੀ ਜਿਹੜੀਆਂ ਉੱਥੇ ਸੰਗਤਾਂ ਆਉਣਗੀਆਂ ਸੰਗਰੂਰ ਵਿਖੇ, ਉਹਨਾਂ ਨੂੰ ਲੰਗਰ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ। ਜਿਵੇਂ ਸਾਡੇ ਬਾਈ ਨੇ ਲੱਖੇ ਸਿੰਘ ਸਿਧਾਣੇ ਨੇ ਕਿਹਾ ਵੀ ਆਪੋ ਆਪਣੇ ਟੀਪਣਾਂ ਵਿੱਚ ਰੋਟੀਆਂ ਪਾ ਕੇ ਲੈ ਕੇ ਆਓ, ਚਾਹ ਦੇ ਜੱਗ ਥਰਮੋਸ਼ਾਂ ਭਰ ਕੇ ਲੈ ਕੇ ਆਓ। ਉਹ ਵੀ ਚੰਗੀ ਗੱਲ ਹੈ, ਨਿੱਜੀ ਤੌਰ ਤੇ ਜੇ ਕੋਈ ਲਿਜਾਂਦਾ ਹੈ ਤਾਂ ਬਹੁਤ ਚੰਗੀ ਗੱਲ ਹੈ, ਇਕੱਲਾ ਇਕੱਲਾ ਬੰਦਾ। ਪਰ ਔਰ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਜਾਂ ਸਿੱਖ ਸੰਗਤਾਂ ਰਲ ਕੇ ਜੇ ਆਪਾਂ ਇੱਕ ਲੰਗਰ ਦਾ ਸੰਗਤਾਂ ਲਈ ਪ੍ਰਬੰਧ ਕਰੀਏ ਤਾਂ ਬਹੁਤੀ ਵੱਡੀ ਗੱਲ ਨਹੀਂ, ਹਨਾ। ਤੇ ਮੈਨੂੰ ਕੁਝ ਕੁ ਪਿੰਡਾਂ ਨੇ ਹਾਂ ਵੀ ਕੀਤੀ ਹੈ ਵੀ ਬਾਬਾ ਜੀ ਆਪਾਂ ਜ਼ਰੂਰ ਲੰਗਰ ਲੈ ਕੇ ਚੱਲਾਂਗੇ ਸੰਗਤ ਲਈ। ਤੇ ਜਿਨ੍ਹਾਂ ਨੇ ਹਾਂ ਕੀਤੀ ਹੈ ਉਹਨਾਂ ਦਾ ਧੰਨਵਾਦ। ਜਿਹੜੇ ਹੋਰ ਲੰਗਰ ਦੇ ਸੰਬੰਧ ਵਿੱਚ ਨਾਲ ਰਲਣਾ ਚਾਹੁੰਦੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਅਠਾਸੀ ਸੱਤ ਉਨੱਤੀ ਇਕਾਨਵੇਂ ਇੱਕ ਸੌ ਅਠਾਨਵੇਂ ਤੇ ਦਾਸ ਨਾਲ ਜ਼ਰੂਰ ਸੰਪਰਕ ਕਰਿਓ। ਆਪਾਂ ਕੋਈ ਉੱਦਾਂ ਦਾ ਲੰਗਰ ਦਾ ਪ੍ਰਬੰਧ ਕਰੀਏ ਤਾਂ ਕਿ ਜਿਹੜੀਆਂ ਨੌਜਵਾਨ ਸਿੱਖ ਸੰਗਤਾਂ, ਲੜਕੇ ਲੜਕੀਆਂ, ਵੀਰ ਬਜ਼ੁਰਗ ਔਰ ਕਿਸਾਨ ਜਥੇਬੰਦੀਆਂ ਜੋ ਵੀ ਆਊਗਾ, ਉਹ ਲੰਗਰ ਤੋਂ ਵਾਂਝਾ ਨਾ ਰਹਿ ਜਾਵੇ ਕੋਈ ਵੀ, ਕਿਉਂਕਿ ਸਾਰੇ ਪਕਾ ਕੇ ਲਿਆਉਣ ਵਾਲੇ ਨਹੀਂ ਹੁੰਦੇ, ਸਾਰੇ ਬੰਦੇ ਥਰਮੋਸ਼ਾਂ 'ਚ ਚਾਹ ਪਾ ਕੇ ਲਿਆਉਣ ਵਾਲੇ ਨਹੀਂ ਹੁੰਦੇ ਔਰ ਹਰ ਤਰ੍ਹਾਂ ਦਾ ਬੰਦਾ ਹੁੰਦਾ ਹੈ ਨਾ। ਕਈ ਤਾਂ ਵਿਚਾਰੇ ਬੱਸਾਂ ਤੇ ਚੜ੍ਹ ਕੇ ਆਉਣਗੇ, ਕੋਈ ਮੋਟਰਸਾਈਕਲ ਤੇ ਆਊਗਾ ਤੇ ਕੋਈ ਟਰਾਲੀ ਤੇ ਆਊ, ਕੋਈ ਟਰੈਕਟਰ ਤੇ ਆਊ, ਕੋਈ ਕਿਵੇਂ ਕੋਈ ਕਿਵੇਂ। ਇਹਨਾਂ ਸਾਰਿਆਂ ਦਾ ਪ੍ਰਬੰਧ ਜੇ ਆਪਾਂ ਕਰੀਏ ਤਾਂ ਲੰਗਰ ਦੇ ਰੂਪ ਵਿੱਚ ਜ਼ਰੂਰੀ ਹੈ। ਔਰ ਕਮੈਂਟ ਦੇ ਵਿੱਚ ਜ਼ਰੂਰ ਲੰਗਰ ਲਈ ਆਪਣਾ ਸੁਝਾਅ ਲਿਖਣਾ। ਤੇ ਬੇਨਤੀ ਹੈ ਕਿ ਸੰਗਰੂਰ ਤਿੰਨ ਤਰੀਕ ਔਰ ਦੂਜਾ ਮਹੀਨਾ ਦੋ ਹਜ਼ਾਰ ਚੌਵੀ ਨੂੰ ਸਾਰੇ ਸਿੰਘਾਂ ਨੇ ਤਕਰੀਬਨ ਉੱਥੇ ਨੌ ਦਸ ਦਾ ਟਾਈਮ ਹੈ ਮੇਰਾ ਖਿਆਲ ਹੈ, ਤੇ ਪਹਿਲਾਂ ਪਹਿਲਾਂ ਸਾਰਿਆਂ ਸਿੰਘਾਂ ਨੇ ਉੱਥੇ ਆਪੋ ਆਪਣੇ ਸਾਧਨਾਂ ਰਾਹੀਂ ਪਹੁੰਚਣ ਦੀ ਕਿਰਪਾਲਤਾ ਕਰਨੀ। ਆਪੋ ਆਪਣੇ ਪਿੰਡਾਂ ਵਿੱਚ ਸਪੀਕਰਾਂ ਵਿੱਚ ਬੇਨਤੀਆਂ ਬੁਲਵਾਓ ਕਿ ਆਪੇ ਭਾਈ ਜ਼ਰੂਰ ਚੱਲਣਾ। ਜਿੰਨਾ ਸਿੰਘਾਂ ਲਵੇ ਸਾਧਨ ਨਹੀਂ ਹੈਗੇ ਉਹ ਰਲ ਕੇ ਸਾਧਨ ਕਰੋ, ਤੇ ਜਿਨ੍ਹਾਂ ਕੋਲੇ ਮਾਇਆ ਦੀ ਕਿਰਪਾ ਹੈ, ਮਾਲਕ ਦੀ ਵਾਹਿਗੁਰੂ ਦੀ ਦਿੱਤੀ ਹੋਈ ਮਾਇਆ ਵਾਧੂ ਹੈ, ਉਹ ਉਹਨਾਂ ਸਿੰਘ ਸੰਗਤਾਂ ਲਈ ਸਾਧਨ ਜ਼ਰੂਰ ਕਰਕੇ ਦੇਣ ਤਾਂ ਕਿ ਰਲ ਮਿਲ ਕੇ ਸੰਗਤ ਉੱਥੇ ਇਕੱਠ ਔਰ ਜਿਵੇਂ ਪਹਿਲਾਂ ਕੋਟ ਦਿੰਨੇ ਹੋਇਆ ਸੀ ਉਦੋਂ ਵੀ ਵੱਧ ਇਕੱਠ ਹੋਵੇ ਹੁਣ ਸੰਗਰੂਰ ਵਿਖੇ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਭੁੱਲਾਂ ਦੀ ਖਿਮਾ ਕਰਨੀ ਜੀ। ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।